ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਵੀਰ ਕੌਰ ਜੱਸੀ। ਅੰਮ੍ਰਿਤਸਰ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦੇ ਘਰ ਅਤੇ ਦਫ਼ਤਰ ਤੇ ਵਿਜੀਲੈਂਸ ਦੇ ਵੱਲੋਂ ਮੁੜ ਤੋਂ ਛਾਪੇਮਾਰੀ ਕੀਤੀ ਗਈ ਹੈ। ਦੱਸ ਦਈਏ ਕਿ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਖਿਲਾਫ ਚੱਲ ਰਹੀ ਮੁਹਿੰਮ ਦੇ ਅਧੀਨ ਹੀ ਇਹ ਕਾਰਵਾਈ ਹੋਈ ਹੈ। ਬਿਕਰਮ ਸਿੰਘ ਮਜੀਠੀਆ ਦੇ ਮਜੀਠਾ ਸਥਿਤ ਦਫ਼ਤਰ ਤੇ ਅੱਜ ਮੁੜ ਤੋਂ ਵਿਜੀਲੈਂਸ ਬਿਊਰੋ ਪਹੁੰਚੀ ਹੈ। ਵਿਜੀਲੈਂਸ ਨੇ ਦਫ਼ਤਰ ਦੀ ਪੂਰੀ ਇਮਾਰਤ ਦੀ ਪੈਮਾਇਸ਼ ਕਰਵਾਈ ਹੈ। ਇਸੇ ਦੌਰਾਨ ਅੰਮ੍ਰਿਤਸਰ ਦੇ ਗ੍ਰੀਨ ਐਵੇਨਿਊ ਵਿੱਚ ਮਜੀਠੀਆ ਅਤੇ ਉਹਨਾਂ ਦੇ ਪਰਿਵਾਰ ਨਾਲ ਜੁੜੀਆਂ ਹੋਈਆਂ ਜਿੰਨੀਆਂ ਵੀ ਜਾਇਦਾਦਾਂ ਨੇ, ਉਹਨਾਂ ਦੀ ਵਿਜੀਲੈਂਸ ਦੇ ਵੱਲੋਂ ਜਾਂਚ ਕੀਤੀ ਗਈ ਹੈ। ਸੂਤਰਾਂ ਅਨੁਸਾਰ ਦੋਵਾਂ ਥਾਵਾਂ ਤੇ ਵਿਜੀਲੈਂਸ ਦੀ ਕਾਰਵਾਈ ਦੇ ਵਿੱਚ ਉਹਨਾਂ ਸੰਪਤੀਆਂ ਦੀ ਜਾਂਚ ਹੋ ਰਹੀ ਹੈ, ਜਿਹੜੀਆਂ ਕਿ ਬਿਕਰਮ ਸਿੰਘ ਮਜੀਠੀਆ ਅਤੇ ਉਹਨਾਂ ਦੇ ਪਰਿਵਾਰ ਦੇ ਨਾਲ ਜੁੜੀਆਂ ਹੋਈਆਂ ਨੇ। ਹੁਣ ਇੱਥੇ ਇਹ ਦੇਖਣਾ ਅਹਿਮ ਰਹੇਗਾ ਕਿ ਇਸ ਛਾਪੇਮਾਰੀ ਦੇ ਦੌਰਾਨ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ ਅਤੇ ਇਹ ਮਾਮਲਾ ਹੁਣ ਅਗਲਾ ਕੀ ਰੁਖ ਅਖਤਿਆਰ ਕਰਦਾ ਹੈ।
ਇਹ ਉਹਨਾਂ ਵੱਲੋਂ ਘਰ ਦੇ ਵਿੱਚ ਸਰਚ ਕੀਤੀ ਜਾ ਰਹੀ, ਕੀ ਜਾਣਕਾਰੀ ਹੈ?
ਪਿਛਲੇ ਦਿਨੀ ਬਿਕਰਮਜੀਤ ਸਿੰਘ ਮਜੀਠੀਆ ਦੇ ਉੱਤੇ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ, ਉਹਦੀ ਇਨਵੈਸਟੀਗੇਸ਼ਨ ਦੇ ਸਬੰਧ 'ਚ ਹੀ ਅੱਜ ਉਹਨਾਂ ਦੀ ਰਿਹਾਇਸ਼ ਅੰਮ੍ਰਿਤਸਰ ਗ੍ਰੀਨ ਐਵਨਿਊ ਵਿਖੇ ਇੱਕ ਵਿਜੀਲੈਂਸ ਦੀ ਟੀਮ ਜਿਹੜੀ ਸਵੇਰੇ 11 ਵਜੇ ਤੋਂ ਆ ਕੇ ਸਾਰੇ ਹੀ ਉਸ ਘਰ ਦੀ, ਉਸ ਕੋਠੀ ਦੀ ਪ੍ਰਾਪਰਟੀ ਦੀ ਜਿਹੜੀ ਆ ਉਹ ਡਾਇਮੈਂਸ਼ਨਸ ਉਹਦੀਆਂ ਇਹਨਾਂ ਜਿਹੜੀ ਆ ਉਹ ਲਈਆਂ ਨੇ, ਜਿਹਦੇ ਵਿੱਚ ਮੂਵੇਬਲ ਐਂਡ ਇਮੂਵੇਬਲ ਪ੍ਰਾਪਰਟੀ ਸਾਰੀ ਜਿਹੜੀ ਆ ਉਹਦਾ ਵੀ ਵੇਰਵਾ ਇਹਨਾਂ ਅੱਜ ਕਲੈਕਟ ਕੀਤਾ। ਤੇ ਨਾਲ ਹੀ ਮਜੀਠੀਆ ਸਾਹਿਬ ਦੀ ਜਿਹੜੀ ਬੇਲ ਐਪਲੀਕੇਸ਼ਨ ਆ, ਉਹ ਕੱਲ ਮੋਹਾਲੀ ਕੋਰਟ ਵਿੱਚ ਦਾਇਰ ਕਰ ਦਿੱਤੀ ਗਈ ਆ, ਜਿਸ ਦੀ ਤਰੀਕ ਪੇਸ਼ੀ ਜਿਹੜੀ ਆ ਉਹ ਕੁਝ ਦਿਨਾਂ ਤੇ ਨੈਕਸਟ ਆਉਣੀ ਆ, ਉਦੋਂ ਉੱਥੇ ਬਹਿਸ ਹੋਣੀ ਆ। ਤੇ ਵਿਜੀਲੈਂਸ ਦੀ ਟੀਮ ਜਿਹੜੀ ਆ ਉਹ ਐਵੀਡੈਂਸ ਆਪਣਾ ਪੂਰਾ ਕਰਨ ਵਾਸਤੇ, ਆਪਣੀ ਇਨਵੈਸਟੀਗੇਸ਼ਨ ਮੁਕੰਮਲ ਕਰਨ ਵਾਸਤੇ ਅੱਜ ਜਿਹੜੀ ਆ ਗ੍ਰੀਨ ਐਵਨਿਊ ਕੋਠੀ ਤੇ ਮਜੀਠਾ ਦਫ਼ਤਰ ਵਿਖੇ ਜਿਹੜੀ ਆ ਉਹ ਇਹਨਾਂ ਅੱਜ ਆਪਣੀ ਇਨਵੈਸਟੀਗੇਸ਼ਨ ਕੀਤੀ ਆ, ਜਿਹਦੇ ਵਿੱਚ ਤਕਰੀਬਨ ਮਿਣਤੀ ਕੀਤੀ ਗਈ।
ਪਰ ਜਿਸ ਤਰ੍ਹਾਂ ਪਹਿਲਾਂ ਵੀ ਵਿਜੀਲੈਂਸ ਨੇ ਜਾਂ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਬਹੁਤ ਸਾਰੇ ਮੋਬਾਈਲ, ਲੈਪਟਾਪ ਬਰਾਮਦ ਜਿਹੜੇ ਕੀਤੇ ਗਏ, ਤਾਂ ਅੱਜ ਕੀ ਬੇਸ ਜਾਂ ਕੀ ਆਧਾਰ ਬਣਾ ਕੇ ਜਿਹੜੀ ਸਰਚ ਕੀਤੀ ਹੈ?
ਦੇਖੋ, ਉਦਣ ਵੀ ਇੱਕ ਮੋਬਾਈਲ ਤੇ ਨਾਲ ਜਿਹੜਾ ਸੀ ਇੱਕ ਡੀਵੀਆਰ ਬਰਾਮਦ ਹੋਈ। ਅੱਜ ਇਹੋ ਜਿਹੀ ਕੋਈ ਵੀ ਜਿਹੜੀ ਚੀਜ਼ ਆ, ਨਾ ਹੀ ਉਹ ਲੱਭੀ ਗਈ ਆ, ਨਾ ਹੀ ਇੱਥੋਂ ਕੋਈ ਇਹੋ ਜਿਹੀ ਕੋਈ ਬਰਾਮਦਗੀ ਹੋਈ ਆ। ਸਿੰਪਲ ਉਹਨਾਂ ਮੈਜ਼ਰਮੈਂਟ ਕੀਤੀ ਆ ਸਾਰੇ ਮੂਵੇਬਲ ਤੇ ਇਮੂਵੇਬਲ ਪ੍ਰਾਪਰਟੀ ਦੀ ਜਿਹੜੀ
ਅੱਜ ਦਾ ਸਬਜੈਕਟ ਨਹੀਂ ਸੀ ਹੈਗਾ।
ਸਰਚ ਚੱਲ ਰਹੀ ਹੈ ਹਲੇ ਕਿ ਜਾਂ ਹੋ ਚੁੱਕੀ ਹੈ?
ਇੱਥੇ ਤੇ ਸਰਚ ਤਕਰੀਬਨ ਮੁਕੰਮਲ ਹੋ ਗਈ ਆ।
ਓਵਰ ਹੀ।
ਹੁਣ ਰਿਟਨ ਵਰਕ ਆਪਣਾ ਉਹ ਵਿਜੀਲੈਂਸ ਟੀਮ ਜਿਹੜੀ ਉਹ ਕਰ ਰਹੀ ਹੈ।
Thank you.